ਦਿਵਿਆ ਭਾਰਤੀ ਦੀ ਗੱਲ ਕਰੀਏ ਤਾਂ ਦਿਵਿਆ ਭਾਰਤੀ ਉਹ bollywood ਅਦਾਕਾਰਾ ਹੈ ਜਿਸ ਨੇ ਆਪਣੇ ਛੋਟੇ ਕੈਰੀਅਰ 'ਚ ਅਜਿਹਾ ਸਟਾਰਡਮ ਹਾਸਿਲ ਕੀਤਾ ਜਿਸ ਨੂੰ ਕੋਈ ਨਹੀਂ ਕਰ ਪਾਇਆ, ਜਿਸ ਨੂੰ ਹਾਸਿਲ ਕਰਨਾ ਹਰ ਹੀਰੋਇਨ ਦਾ ਸੁਪਨਾ ਹੁੰਦਾ ਸੀ। ਦੱਸ ਦਈਏ, ਦਿਵਿਆ ਨੇ ਬਹੁਤ ਘੱਟ ਸਮੇਂ 'ਚ bollywood 'ਤੇ ਆਪਣਾ ਪ੍ਰਭਾਵ ਸਥਾਪਿਤ ਕਰ ਲਿਆ ਅਤੇ ਇੰਡਸਟਰੀ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਅਦਾਕਾਰ ਬਣ ਗਈ। ਪਰ ਅਚਾਨਕ ਹੀ ਅਭਿਨੇਤਰੀ ਦੀ ਸਿਰਫ ਉੱਨੀ ਸਾਲ ਦੀ ਉਮਰ ਵਿੱਚ ਮੌਤ ਹੋ ਗਈ। ਪੂਰੇ ਦੇਸ਼ ਨੂੰ ਇਸ ਨਾਲ ਜਿਹੜਾ ਡੂੰਘਾ ਸਦਮਾ ਵੀ ਲੱਗਿਆ। ਉੱਥੇ ਹੀ ਜੇ ਗੱਲ ਕਰੀਏ, ਉੱਥੇ ਹੀ ਨੱਬੇ ਦੇ ਦਹਾਕੇ ਦੀ ਅਦਾਕਾਰ ਆਇਸ਼ਾ ਜ਼ੁਲਕਾ ਨੇ ਕੁਝ ਸਮਾਂ ਪਹਿਲਾਂ ਦਿਵਿਆ ਭਾਰਤੀ ਦੀ ਮੌਤ 'ਤੇ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ। ਇਹ ਜਾਣ ਕੇ ਲੱਗਦਾ ਹੈ ਕਿ ਅਦਾਕਾਰ ਨੂੰ ਆਪਣੀ ਮੌਤ ਦਾ ਪਹਿਲਾਂ ਤੋਂ ਹੀ ਪਤਾ ਸੀ। ਆਓ ਜਾਣਦੇ ਹਾਂ ਪੂਰਾ ਮਾਮਲਾ। ਦਰਅਸਲ ਆਇਸ਼ਾ ਜ਼ੁਲਕਾ ਅਦਾਕਾਰਾ ਦਿਵਿਆ ਭਾਰਤੀ ਦੀ ਕਰੀਬੀ ਦੋਸਤ ਸੀ। ਦਰਅਸਲ ਆਇਸ਼ਾ ਜ਼ੁਲਕਾ ਅਦਾਕਾਰਾ ਦਿਵਿਆ ਭਾਰਤੀ ਦੀ ਕਰੀਬੀ ਦੋਸਤ ਸੀ, ਜਿਸ ਵਿੱਚ ਇੱਕ ਵਾਰ ਦਿਵਿਆ ਬਾਰੇ ਖੁੱਲ੍ਹ ਕੇ ਉਹਨੇ ਗੱਲ ਕਰਦੇ ਹੋਏ ਕਿਹਾ। ਅਦਾਕਾਰਾ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਦਿਵਿਆ ਦੀ ਮੌਤ ਦੀ ਖਬਰ ਮਿਲੀ ਤਾਂ ਉਹਨਾਂ ਨੂੰ ਯਕੀਨ ਨਹੀਂ ਹੋਇਆ। ਉਹ ਇਸ ਖਬਰ 'ਤੇ ਜ਼ਿਆਦਾ ਦੇਰ ਤੱਕ ਵਿਸ਼ਵਾਸ ਹੀ ਨਹੀਂ ਕਰ ਸਕੀ। ਆਇਸ਼ਾ ਨੇ ਇਹ ਵੀ ਕਿਹਾ ਕਿ ਦਿਵਿਆ ਬਾਰੇ ਇੱਕ ਹੋਰ ਅਜੀਬ ਗੱਲ ਦੱਸੀ, ਮੈਨੂੰ ਸ ਸੱਚਾਈ ਨਹੀਂ ਪਤਾ, ਪਰ ਸ਼ਾਇਦ ਉਹ ਆਪਣੇ ਬਾਰੇ ਕੁਝ ਜਾਣਦੀ ਸੀ। ਇਸੇ ਲਈ ਉਹ ਹਮੇਸ਼ਾ ਕਹਿੰਦੀ ਸੀ ਕਿ ਜਲਦੀ ਕਰੋ, ਜਲਦੀ ਚਲੋ ਤੇ ਜਲਦੀ, ਜ਼ਿੰਦਗੀ ਬਹੁਤ ਛੋਟੀ ਹੈ। ਦੱਸ ਦਈਏ, ਆਇਸ਼ਾ ਨੇ ਇਹ ਵੀ ਦੱਸਿਆ ਕਿ ਦਿਵਿਆ ਨੇ ਕਦੇ ਵੀ ਸਪਸ਼ਟ ਨਹੀਂ ਕਿਹਾ, ਪਰ ਕਈ ਵਾਰ ਵਿਅਕਤੀ ਨੂੰ ਅੰਦਰੋਂ ਪਤਾ ਲੱਗ ਜਾਂਦਾ ਹੈ। ਇਸੇ ਲਈ ਸ਼ਾਇਦ ਉਸ ਨੂੰ ਹਰ ਕੰਮ ਜਲਦੀ ਕਰਨਾ ਪੈਂਦਾ ਸੀ। ਕਈ ਵਾਰ ਉਸਦੇ ਬੋਲਾਂ ਤੋਂ ਲੱਗਦਾ ਸੀ ਕਿ ਉਸ ਨੂੰ ਪਤਾ ਸੀ ਕਿ ਉਹ ਸਾਡੇ ਨਾਲ ਬਹੁਤ ਬਹੁਤਾ ਸਮਾਂ ਜਿਹੜਾ ਹੈ ਉਹ ਨਹੀਂ ਰਹੇਗੀ। ਦੱਸ ਦਈਏ ਕਿ ਦਿਵਿਆ ਭਾਰਤੀ ਨੇ ਸਿਰਫ ਚੌਦਾਂ ਸਾਲ ਦੀ ਉਮਰ ਵਿੱਚ ਤੇਲਗੂ ਫਿਲਮਾਂ ਨਾਲ ਆਪਣੇ ਕਰੀਅਰ ਦੀ ਜਿਹੜੀ ਹੈ ਆਪਣੇ ਕੈਰੀਅਰ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ। ਵਿਸ਼ਵਾਤਮਾ ਨਾਲ bollywood 'ਚ ਆਈ ਅਤੇ ਪਹਿਲੀ ਹੀ ਫਿਲਮ ਤੋਂ ਮਸ਼ਹੂਰ ਹੋ ਗਈ। ਇਸ ਫਿਲਮ ਦਾ ਗੀਤ ਸਾਤ ਸਮੁੰਦਰ ਪਾਰ ਦਿਵਿਆ 'ਤੇ ਫਿਲਮਾਇਆ ਗਿਆ ਸੀ, ਜੋ ਅੱਜ ਵੀ ਹਰ ਪਾਰਟੀ 'ਤੇ ਵਿਆਹ 'ਤੇ ਰੌਣਕ ਜੋੜਦੀ ਹੈ। ਇਸ ਤੋਂ ਬਾਅਦ ਦਿਵਿਆ ਭਾਰਤੀ ਨੂੰ ਇੰਡਸਟਰੀ ਦੇ ਹੀਰੋ ਨੰਬਰ ਵਨ ਗੋਵਿੰਦਾ ਨਾਲ ਸ਼ੋਲਾ ਔਰ ਸ਼ਬਨਮ 'ਚ ਦੇਖਿਆ ਗਿਆ। ਇਹ ਫਿਲਮ ਦੀ ਬਲੋਕਬਸਟਰ ਜਿਹੜੀ ਹੈ ਫਿਲਮ ਜਿਹੜੀ ਹੈ ਬਲੋਕਬਸਟਰ ਜਿਹੜੀ ਹੈ ਹਿੱਟ ਰਹੀ। ਜਦੋਂ ਅਭਿਨੇਤਰੀ ਅਨਿਲ ਕਪੂਰ ਨਾਲ ਫਿਲਮ ਲਾਡਲਾ ਦੀ ਸ਼ੂਟਿੰਗ ਕਰ ਰਹੀ ਸੀ ਤਾਂ ਇੱਕ ਦਿਨ ਅਚਾਨਕ ਹੀ ਉਸ ਦੀ ਮੌਤ ਹੋ ਗਈ। ਦੱਸਿਆ ਜਾਂਦਾ ਹੈ ਕਿ ਅਦਾਕਾਰਾ ਨੇ ਫਿਲਮ ਦੀ ਅੱਸੀ ਫੀਸਦੀ ਸ਼ੂਟਿੰਗ ਕੀਤੀ ਸੀ, ਪਰ ਬਾਅਦ ਵਿੱਚ ਸ਼੍ਰੀ ਦੇਵੀ ਨੂੰ ਉਸਦਾ ਰੋਲ ਜਿਹੜਾ ਹੈ ਮਿਲਿਆ। ਦੱਸ ਦਈਏ, ਇਸ ਦੀ ਅਚਾਨਕ ਮੌਤ ਤੋਂ ਬਾਅਦ ਜਿਹੜੀ ਪੂਰੀ ਇੰਡਸਟਰੀ ਹੈ ਉਹ ਹੈਰਾਨ ਹੋ ਗਈ, ਜਿਹੜੀ ਇੱਕ ਡੂੰਘੇ ਸਦਮੇ 'ਚ ਪਈ। ਤੇ ਇਸ ਦਾ ਰਾਜ਼ ਹੈ ਕਿ ਅਚਾਨਕ ਹੀ ਜਿਹੜੀ ਦਿਵਿਆ ਭਾਰਤੀ ਹੈ ਉਹ ਬਹੁਤ ਹੀ ਛੋਟੀ ਉਮਰ 'ਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ।